ਦੇਖੋ ਜੀ, ਪਿੰਡ ਬਡਬਰ ਵਿੱਚ ਪੈਪ ਲਾਈਨ ਪੈ ਰਹੀ ਹੈ ਟੂਟੀਆਂ ਵਾਲੀ। 1000 ਫੁੱਟ ਤੇ ਤਾਂ ਕਰਾਇਆ ਸਰਕਾਰੀ ਬੋਰ ਹੈਂ, ਤੇ ਬਹੁਤ ਉੱਚੀ ਟੈਂਕੀ ਬਣਾਈ ਹੈ। ਟੈਂਕੀ ਬਣਾਈ ਹੈ ਤੇ ਪਹਿਲੋਂ ਵਾਲੀਆਂ ਪੈਪਾਂ ਇਦੂੰ ਥੱਲੇ ਸੀ ਜੀ। ਹੁਣ ਪੈਪ ਲਾਈਨ ਪੈ ਰਹੀ ਹੈ ਇੱਥੇ। ਪੈਪ ਲਾਈਨ 3 ਇੰਚੀ ਪੈਪ ਹੈ ਜੀ। ਪਾਣੀ ਪੂਰਾ ਪ੍ਰੈਸ਼ਰ ਨਾਲ ਆਇਆ ਕਰੂ ਵੀ ਵਾਟਾਂ ਦੇ ਹਿਸਾਬ ਤੇ ਪਾਣੀ ਛੱਡਿਆ ਜਾਊ ਪਿੰਡ 'ਚ। ਵੀ ਪਾਣੀ ਮੰਨ ਕੇ ਚੱਲੋ ਫਿਲਟਰ ਨਾਲੋਂ ਵੀ ਵਧੀਆ ਹੋਊਗਾ। ਤੁਹਾਨੂੰ ਪਤਾ ਹੀ ਹੈ ਵੀ 1000 ਫੁੱਟ ਤੋਂ ਡੂੰਘਾ ਬੋਰ ਹੈਗਾ ਸਰਕਾਰੀ। ਬਾਕੀ ਤਕਰੀਬਨ ਸਾਡੇ ਪਿੰਡ 'ਚ ਲਗਭਗ ਸਾਰੇ ਦੇ ਘਰਾਂ 'ਚ ਹੀ ਸਮਰਸੀਬਲ ਮੋਟਰਾਂ ਲੱਗੀਆਂ ਨੇ। ਠੀਕ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਗਲੀਆਂ 'ਚ ਗਾਹ ਪੈ ਗਿਆ ਜੀ, ਇਹ ਚੀਜ਼ ਤੋਂ ਸਾਰੇ ਚੱਲਦੇ ਸੀ, ਪਰ ਫਿਰ ਵੀ ਪੈਪਾਂ ਪਾਤੀਆਂ, ਹੁਣ ਅੱਗੇ ਕੰਮ ਚੱਲੀ ਜਾਂਦਾ। ਤੇ ਤੁਸੀਂ ਸਾਰੇ ਦੇਖ ਸਕਦੇ ਹੋ। ਜੇ ਸਰਕਾਰ ਦੇ ਕੰਮ ਵਧੀਆ ਤਾਂ ਦੱਸਿਓ ਉਹਨਾਂ ਨੇ ਵੀ ਧਰਤੀ 'ਚੋਂ ਪਾਣੀ ਘੱਟ ਨਿਕਲੇ, ਧਰਤੀ 'ਚੋਂ ਪਾਣੀ ਘੱਟ ਕੱਢੋ, ਟੂਟੀਆਂ ਦਾ ਪਾਣੀ ਵਰਤੋ। ਠੀਕ ਆ, ਉਹ ਧੁਰ ਤੱਕ ਪਾਤੀ ਜੀ ਸਾਰਿਆਂ ਨੂੰ ਪੈਪ। ਬਾਕੀ ਸਾਰੀਆਂ ਗਲੀਆਂ 'ਚ ਐਂ ਪੈਂਦਾ ਹੈਗਾ, ਸਾਰੇ ਕਿਤੇ ਐਂ ਚੱਲਦਾ ਪਿਆ ਹੈਗਾ। ਤੇ ਅੱਜ ਧੁੱਪ ਵੀ ਰੱਬ ਨੇ ਵਧੀਆ ਲਾਤੀ ਸੀ, ਥੋੜ੍ਹੀ ਜਿਹੀ ਇੱਥੋਂ ਨਾਲੀ ਬਹਿ ਗਈ ਸੀਗੀ, ਪਰ ਚਲੋ ਹੋ ਜੂਗੀ ਸੈੱਟ, ਨਹੀਂ ਤਾਂ ਫਿਰ ਮਿਸਤਰੀ ਆਊਗਾ ਲੋਕੇਟ ਲਾਉਣ, ਉਹ ਕਰ ਦੂਗਾ ਠੀਕ ਭਾਈ। ਗੱਲ ਹੋ ਗਈ ਸਰਪੰਚ ਸਾਹਿਬ ਨਾਲ, ਠੀਕ ਹੈ। ਉਹ ਕਹਿੰਦੇ ਵੀ ਜਿੱਥੇ ਨੁਕਸਾਨ ਹੋ ਜਾਂਦਾ ਕੋਈ ਗੱਲ ਨਹੀਂ, ਸੈੱਟ ਕਰ ਦਾਂਗੇ। ਤੇ ਬਾਕੀ ਆਪਣੇ ਭਰਾ ਕਸ਼ਮੀਰੀਏ ਨੇ, ਬਹੁਤ ਕੰਮ ਕਰਦੇ ਨੇ ਜੀ। ਤੁਹਾਨੂੰ ਮੂਵ ਕਰਕੇ ਦਿਖਾਉਂਦੇ ਹਾਂ। ਬਹੁਤ ਵਧੀਆ ਕੰਮ ਕਰਦੇ ਪਏ ਆ। ਤੇ ਬਸ ਅੱਜ ਪਾ ਦੇਣਗੇ ਪੈਪਾਂ, ਫਿਰ ਉਹ ਤੋਂ ਬਾਅਦ ਮੇਨ ਰੋਡ ਰਹਿ ਜੂਗਾ ਜੀ ਪੱਟਣਾ, ਉਹ ਕਹਿੰਦੇ JCB ਨਾਲ ਪੱਟਾਂਗੇ। ਤੇ ਚਲੋ, ਜੇ ਪਾਰਟੀ ਦੇ ਕੰਮ ਵਧੀਆ ਲੱਗੇ ਤਾਂ ਜ਼ਰੂਰ ਦੱਸਿਓ। ਸਾਰੇ ਪਿੰਡ 'ਚ ਇਹ ਪੈ ਰਹੀਆਂ ਨੇ ਪੈਪਾਂ, ਲਗਭਗ 75% ਪੈ ਚੁੱਕੀਆਂ ਨੇ, 25 ਕੁ ਪਰਸੈਂਟ ਰਹਿ ਗਿਆ ਜੀ ਏਰੀਆ, 25 ਕੁ ਪਰਸੈਂਟ ਏਰੀਆ ਰਹਿ ਗਿਆ ਬਸ, ਉਹ 'ਚ ਪੈ ਜਾਣਗੀਆਂ। ਛੋਟੀਆਂ ਛੋਟੀਆਂ ਗਲੀਆਂ, ਜਿਵੇਂ ਉਹ ਉੱਧਰ ਉਹ ਬੈਠੇ ਆ, ਉਹ ਬਰੀਕ ਜਿਹੀ ਗਲੀ, ਉਹ ਤੁਹਾਨੂੰ ਦਿਖਾਉਣਾ ਮੂਵ ਕਰਕੇ। ਇਹ ਆਹ ਗਲੀ ਦੇ ਵਿੱਚ ਵੀ ਪੈਪ ਪੈਣੀ ਹੈ ਜੀ। ਦੇਖੋ ਕਰੀਬ ਗਲੀ ਬਹੁਤ ਛੋਟੀ ਆ, ਪਰ ਪੈਪ ਇੱਥੇ ਵੀ ਪੈਣੀ ਆ।
ਤੇ ਬਾਕੀ ਚਲੋ, ਆਹ ਬਾਹਲੀ ਨਾਲੀ ਦੇ ਨਾਲ ਸੀ, ਤਾਂ ਕਰਕੇ ਥੋੜ੍ਹੀ ਜਿਹੀ ਨਾਲੀ ਬਹਿ ਗਈ ਇੱਕ ਥਾਂ ਤੋਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਫੋਲੋ ਕਰ ਲਓ ਮੇਰੇ ਭਰਾ, ਵੀਡੀਓ ਪਾਇਆ ਕਰਾਂਗੇ ਆਪਾਂ ਬਣਾ ਕੇ ਵਧੀਆ ਵਧੀਆ, ਠੀਕ ਹੈ ਜੀ। ਬਾਕੀ ਕੋਈ ਸਲਾਹ ਸਲੂਹ ਦੇ ਦਿਆ ਕਰੋ, ਚੰਗਾ। ਓਕੇ ਮੇਰੇ ਭਰਾ, thank you ਸਾਰਿਆਂ ਨੂੰ।